ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਤੁਹਾਡਾ ਫੇਸਬੁੱਕ ਪੇਜ ਆ ਜਿਹੜਾ ਗਰੋ ਕਿਉਂ ਨਹੀਂ ਕਰਦਾ, ਤੁਹਾਡੇ ਰੀਲਸ ਦੇ ਉੱਪਰ ਵਿਊ ਆ ਜਿਹੜੇ ਉਹ ਕਿਉਂ ਨਹੀਂ ਆਉਂਦੇ ਤੇ ਤੁਹਾਨੂੰ ਕੀ ਪੇਜ ਦੇ ਵਿੱਚ ਆ ਜਿਹੜਾ ਕਰਨਾ ਚਾਹੀਦਾ ਹੈ। ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਧਿਆਨ ਨਾਲ ਸੁਣਿਓ, ਠੀਕ ਹੈ। ਸਾਰਿਆਂ ਤੋਂ ਜ਼ਰੂਰੀ ਗੱਲ ਇਹ ਹੈ ਜੀ, ਜਦੋਂ ਵੀ ਤੁਸੀਂ ਫੇਸਬੁੱਕ ਪੇਜ ਦੇ ਰੀਲ ਆ ਜਿਹੜੀ ਅਪਲੋਡ ਕਰਦੇ ਹੋ ਤਾਂ ਪਹਿਲਾਂ ਟਾਈਮ ਦੀ ਗੱਲ ਕਰਾਂਗੇ, ਠੀਕ ਹੈ। ਰੀਲਸ ਦਾ ਟਾਈਮ ਜਿਵੇਂ ਕਿ ਸਰਦੀਆਂ ਦੇ ਵਿੱਚ 8 ਤੋਂ 9 ਦੇ ਵਿਚਾਲੇ ਰੀਲ ਹੈ ਜਿਹੜੀ ਅਪਲੋਡ ਕਰ ਦੇਣੀ ਹੈ, ਚਾਹੇ ਵੀਡੀਓ ਅਪਲੋਡ ਕਰਨੀ ਹੈ। ਦੂਜੇ ਨੰਬਰ ਤੇ ਹੈਸ਼ਟੈਗ ਹੈ ਜੀ ਜਿਹੜੇ ਉਹ ਸਹੀ ਹੋਣੇ ਚਾਹੀਦੇ ਆ ਤੁਹਾਡੇ, ਠੀਕ ਹੈ। ਘੱਟ ਤੋਂ ਘੱਟ 7 ਹੈਸ਼ਟੈਗ ਜ਼ਰੂਰ ਲਗਾਓ ਜਿਹੜੇ ਕਿ ਆਪਣੇ ਆਮ ਹੀ ਵਾਇਰਲ ਹੁੰਦੇ ਆ, ਜਿਨ੍ਹਾਂ ਦੇ ਵਿੱਚ hashtag like, like for like ਆ ਗਿਆ, trend, trending, explorer, highlight sorry ਤੇ ਰੀਲਸ ਤੇ ਟ੍ਰੈਂਡਿੰਗ, ਇਹ ਜ਼ਰੂਰੀ ਹਨ, ਹਨਾ। ਉਸ ਤੋਂ ਮੁਤਾਬਕ ਤੁਹਾਡੀ ਰੀਲਸ ਤੇ ਵੀਡੀਓ ਕਿਸ ਵਿਸ਼ੇ ਤੇ ਹੈ ਉਸ ਦੇ ਵੀ ਤੁਸੀਂ ਹੈਸ਼ਟੈਗ ਆ ਜਿਹੜੇ ਲਗਾਉਣੇ ਨੇ। ਤੇ ਘੱਟ ਤੋਂ ਘੱਟ ਜੇ ਤੁਹਾਡਾ ਚੈਨਲ ਨਵਾਂ ਹੈ ਤਾਂ ਤੁਸੀਂ 3 ਰੀਲਾਂ, ਠੀਕ ਹੈ, ਜਾਂ ਇੱਕ ਅੱਧੀ ਵੀਡੀਓ ਅਪਲੋਡ ਜ਼ਰੂਰ ਕਰੋ। ਜੇ ਤੁਹਾਡਾ ਪੇਜ ਵੱਡਾ ਹੈ ਜਾਂ ਗਰੋ ਕਰ ਚੁੱਕਿਆ ਫਿਰ ਤਾਂ ਬੱਲੇ ਬੱਲੇ ਹੈ ਨਾ, ਗੱਲ ਹੀ ਕਾਹਦੀ, ਇੱਕ ਨਾਲ ਵੀ ਸਰ ਜਾਂਦਾ ਹੈ। ਪਹਿਲੀ ਰੀਲਸ ਤੁਸੀਂ ਕਰਨੀ ਹੈ 8 ਤੋਂ 9 ਦੇ ਵਿੱਚ, ਦੂਜੀ ਰੀਲ ਤੁਸੀਂ ਅਪਲੋਡ ਕਰਨੀ ਹੈ ਜੀ 12 ਤੋਂ 2 ਦੇ ਵਿੱਚ, ਤੀਜੀ ਕਰਨੀ ਹੈ 6 ਤੋਂ 7 ਦੇ ਵਿੱਚ। ਇਹ ਟਾਈਮ ਨੋਟ ਕਰਕੇ, ਕਿਉਂਕਿ ਸਰਦੀਆਂ ਦੇ ਵਿੱਚ ਸਹੀ ਟਾਈਮ ਹੁੰਦਾ ਵੀ ਜਿਹੜੇ ਲੋਕ ਨੇ ਜਾਂ ਪੀਪਲ ਆਪਣੇ ਹਨਾ ਫੋਨ ਵਗੈਰਾ ਚਲਾਉਂਦੇ ਨੇ ਉਹ ਫ੍ਰੀ ਹੁੰਦੇ, ਇਸ ਕਰਕੇ ਜ਼ਿਆਦਾ ਵਿਊਜ਼ ਆ ਜਿਹੜੇ ਇਹਨਾਂ ਟਾਈਮਾਂ ਦੇ ਵਿੱਚ ਆਉਂਦੇ ਨੇ। ਦੂਜਾ ਹੀ ਤੁਹਾਡਾ ਰੀਲਸ ਕਿਸ ਵਿਸ਼ੇ ਤੇ ਆ ਉਹਦਾ ਹੈਡਿੰਗ ਰੀਲਸ ਦੇ ਉੱਪਰ ਲਿਖਿਆ ਹੋਣਾ ਬਹੁਤ ਜ਼ਰੂਰੀ ਹੈ। ਤੇ ਤੁਹਾਡੇ ਕੰਟੈਂਟ ਹੈ ਜਿਹੜੇ ਓਰੀਜਨਲ ਹੋਣੇ ਚਾਹੀਦੇ ਆ। ਜ਼ਿਆਦਾਤਰ ਕੋਸ਼ਿਸ਼ ਕਰੋ ਵੀ ਤੁਹਾਡੇ ਫੇਸ ਦੇ ਨਾਲ ਹੀ ਕੰਟੈਂਟ ਆਉਣ ਤੇ Song ਵਗੈਰਾ ਲਗਾਉਣ ਤੋਂ ਤੁਸੀਂ ਅਵਾਇਡ ਕਰੋ ਸਟਾਰਟਿੰਗ ਦੇ ਵਿੱਚ ਨਾ, ਜਿੰਨਾ ਚਿਰ ਤੁਹਾਡਾ ਪੇਜ ਮੋਨਟਾਈਜ਼। ਤੇ ਰੀਲਸ ਹੈ ਜਿਹੜੀ ਉਹਦੀ ਕੁਆਲਿਟੀ ਬਹੁਤ ਵਧੀਆ ਰੱਖੋ ਜੀ, ਸਾਊਂਡ ਵਗੈਰਾ ਜਿਹੜਾ ਤੁਹਾਡਾ ਸਹੀ ਹੋਣਾ ਚਾਹੀਦਾ ਹੈ ਨਾ। ਕੋਈ ਵੀ ਅਜਿਹੇ ਸ਼ਬਦ ਹੈ ਜਿਹੜੇ ਤੁਸੀਂ ਵਰਤੋਂ ਨਾ ਕਰੋ ਜਿਨ੍ਹਾਂ ਨੂੰ ਫੇਸਬੁੱਕ ਰਿਜੈਕਟ ਕਰੇ ਹੈ ਨਾ। ਤੇ ਵਧੀਆ ਵਿਸ਼ੇ 'ਤੇ ਤੁਸੀਂ ਬਣਾਓ ਤੇ ਤੁਹਾਡਾ ਪੇਜ ਆ ਜਿਹੜਾ ਹੌਲੀ ਹੌਲੀ ਜਿਹੜਾ ਕਰਨਾ ਸ਼ੁਰੂ ਕਰ ਦੇਵੇਗਾ। ਤੀਜਾ ਪੁਆਇੰਟ ਇਹ ਆ ਜਾਂਦਾ ਜੀ ਇਹਦੇ ਵਿੱਚ ਵੀ ਤੁਹਾਡੇ ਘਰ ਦੇ ਵਿੱਚ ਜੇ 2 ਫੋਨ ਹੈ ਤਾਂ ਇੱਕ ਹੋਰ ਆਈਡੀ ਤੋਂ ਹੈ ਨਾ ਉਸਦਾ ਨੰਬਰ ਅਲੱਗ ਹੋਣਾ ਚਾਹੀਦਾ, ਪ੍ਰੋਫਾਈਲ ਅਲੱਗ ਹੋਣੀ ਚਾਹੀਦੀ ਹੈ। ਕਈ ਗਰੁੱਪ ਹੈ ਜਿਹੜੇ ਉਹ ਜੁਆਇਨ ਕਰੋ, ਗਰੁੱਪਸ ਦੇ ਵਿੱਚ ਜਿਹੜੀ ਰੀਲ ਆਪਦੀ ਸ਼ੇਅਰ ਜ਼ਰੂਰ ਕਰੋ, ਇਹਦੇ ਨਾਲ ਵੀ ਤੁਹਾਡੇ ਆਉਣ ਦਾ ਚਾਂਸ ਹੈ ਉਹ ਵੱਧ ਹੈ। ਤੇ ਡੇਢ ਮਹੀਨੇ ਤੁਹਾਡਾ ਜਿਹੜਾ ਪੇਜ ਆ ਉਹ ਗਰੋ ਕਰਨਾ ਸ਼ੁਰੂ ਕਰ ਦੇਵੇਗਾ ਤੇ 3 ਕੁ ਮਹੀਨਿਆਂ ਦੇ ਵਿੱਚ ਤੁਸੀਂ ਪੇਜ ਮੋਨਟਾਈਜ਼ ਆ ਜਿਹੜਾ ਕਰਵਾ ਸਕਦੇ ਹੋ।
ਤੁਹਾਡੇ ਵਿਊਜ਼ ਵਧੀਆ ਆਉਣਗੇ, ਹੈ ਨਾ, ਤੁਹਾਡੇ ਫਾਲੋਅਰਸ ਵਧਣਗੇ ਤੇ ਕਿਸੇ ਵੀ ਝਾਂਸੇ ਦੇ ਵਿੱਚ ਆਉਣ ਦੀ ਲੋੜ ਨਹੀਂ। ਕੋਈ ਫਾਲੋਅਰਸ ਜੋ ਆਪਾਂ ਖਰੀਦ ਕਰਦੇ ਹਾਂ, ਉਹ ਬਿਲਕੁਲ ਆਪਦੀ ਸਹੀ ਬਣਾਓ, ਸਹੀ ਰਾਹ 'ਤੇ ਚੱਲੋ, ਤੁਹਾਡਾ ਪੇਜ ਆ ਜਿਹੜਾ ਐਟੋਮੈਟਿਕ ਹੀ ਹੋਏਗਾ। ਬਸ ਆਪਣੀ ਮਿਹਨਤ ਹੈ ਜਾਰੀ ਰੱਖੋ।